ਲਓ ਜੀ, ਬਾਬੇ ਦੀ ਭਵਿੱਖਬਾਣੀ ਝੂਠੀ ਸਾਬਤ ਹੋ ਗਈ। ਅੱਜ 30 ਤਰੀਕ ਹੋ ਗਈ, ਸਵੇਰ ਦੇ 8 ਵੱਜ ਗਏ ਤੇ ਸੂਰਜ ਨਿਕਲਿਆ ਪਿਆ। ਲਓ ਜੀ, ਤੇ ਬਾਬੇ ਨੇ ਕਿਹਾ ਸੀ ਕਿ 29 ਤਰੀਕ ਦੇ ਜਿਹੜੇ ਰਾਤ ਦੇ 3 ਵੱਜ ਕੇ 33 ਮਿੰਟ 37 ਸਕਿੰਟ ਤੇ ਦੁਨੀਆ ਦੇ ਨਕਸ਼ੇ ਚੇਂਜ ਹੋਣ ਵਾਲੇ ਨੇ, ਭਾਰਤ ਦੇ ਵੀ, ਤੇ ਕੁਝ ਨਹੀਂ ਹੋਇਆ। ਤੇ ਮੈਂ ਕਿਹਾ ਸੀ ਕਿ ਬਾਬਾ ਕੁਝ ਨਹੀਂ ਹੋਣ ਵਾਲਾ ਅਜੇ। ਬਾਬੇ ਦੀ ਭਵਿੱਖਬਾਣੀ ਝੂਠੀ ਹੋ ਗਈ। ਮੈਂ ਗੂਗਲ ਤੇ ਸਰਚ ਕੀਤਾ, ਮੈਂ YouTube ਤੇ ਦੇਖਿਆ ਕਿ ਦੇਖਾ ਤਾਂ ਕਿਸੇ ਦੁਨੀਆ ਦੀ ਨਕਸ਼ੇ ਚੇਂਜ ਹੋਏ ਨੇ, ਇੱਧਰ ਉੱਧਰ ਕੋਈ ਯੁੱਧ ਲੱਗਿਆ ਵੱਡਾ? ਯੁੱਧ ਲੱਗੇ ਹੋਏ ਨੇ, ਪਰ ਉੱਥੇ ਹੀ ਯੁੱਧ ਖੜ੍ਹੇ ਨੇ, ਯੂਕਰੇਨ ਦਾ ਰੂਸ 'ਤੇ ਖੜ੍ਹਾ, ਤੇ ਚੀਨ ਵੀ ਸ਼ਾਂਤ ਬੈਠਾ ਆਪਣੇ ਕੋਲ, ਪਾਕਿਸਤਾਨ ਵੀ ਸ਼ਾਂਤ ਬੈਠਾ, ਤੇ ਅਜੇ ਤਾਂ ਕੁਝ ਚੇਂਜ ਨਹੀਂ ਹੋਇਆ। ਤੇ ਦੇਖਦੇ ਆ ਬਾਬਾ ਜੀ। ਤੇ 30 32 ਵਾਲੀ ਜਿਹੜੀ ਅਸੀਂ ਕਹਿੰਦੇ ਆ ਕਿ 30 32 ਦੇ ਨੇੜੇ ਤੇੜੇ ਹੋ ਸਕਦਾ, ਕੁਝ ਵੀ ਹੋ ਸਕਦਾ, ਕਿਉਂਕਿ 100 ਸਾਲ ਬਾਅਦ ਦੁਨੀਆ ਦਾ ਵਿਨਾਸ਼ ਅੱਧਾ ਹੁੰਦਾ।